ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਮਾਤਾਵਾਂ ਵੱਲੋਂ, ਭੈਣਾਂ ਵੱਲੋਂ ਕਈ ਵਾਰ ਇਹ ਪ੍ਰਸ਼ਨ ਕੀਤਾ ਜਾਂਦਾ ਹੈ, ਘਰਾਂ ਦੇ ਵਿੱਚ ਜਦੋਂ ਅਸੀਂ ਆਮ ਵਿਚਰਦੇ ਹਾਂ ਤੇ ਮਾਤਾਵਾਂ ਜਿਹੜੀਆਂ ਨੇ ਉਹ ਕਹਿੰਦੀਆਂ ਨੇ ਕਿ ਸਾਡੇ ਬੱਚੇ ਬੜੇ ਬਿਮਾਰ ਰਹਿੰਦੇ ਨੇ, ਸਾਡੇ ਬੱਚਿਆਂ ਨੂੰ ਬੜੀਆਂ ਸੱਟਾਂ ਲੱਗਦੀਆਂ ਨੇ। ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ, ਸਿਮਰਨ ਕਰਨ ਵਾਲੀਆਂ ਮਾਤਾਵਾਂ, ਭਜਨ ਕਰਨ ਵਾਲੀਆਂ ਮਾਤਾਵਾਂ, gurbani ਪੜ੍ਹਨ ਵਾਲੀਆਂ ਮਾਤਾਵਾਂ, ਜਿਹੜੀਆਂ ਮਾਤਾਵਾਂ ਅੰਮ੍ਰਿਤ ਵੇਲੇ ਉੱਠਦੀਆਂ ਨੇ, ਸਿਮਰਨ ਕਰਦੀਆਂ ਨੇ, ਭਜਨ ਕਰਦੀਆਂ ਨੇ, ਕਈ ਵਾਰ ਬੱਚਿਆਂ ਦੇ ਕੋਲੋਂ, ਛੋਟੇ ਬੱਚੇ ਜਿਹੜੇ ਨੇ ਉਹਨਾਂ ਨੂੰ ਨਫੇ ਨੁਕਸਾਨ ਦਾ ਨਹੀਂ ਪਤਾ ਹੁੰਦਾ ਤੇ ਉਹਨਾਂ ਦੇ ਕੋਲੋਂ ਜਾਣੇ ਅਣਜਾਣੇ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਕਈ ਵਾਰ ਬਹੁਤ ਵੱਡਾ ਨੁਕਸਾਨ ਵੀ ਕਰ ਦਿੰਦੇ ਨੇ ਛੋਟੇ ਬੱਚੇ। ਤੇ ਕਈ ਵਾਰ ਗੁੱਸੇ ਦੇ ਵਿੱਚ ਆ ਕੇ ਮਾਤਾਵਾਂ ਉਹਨਾਂ ਨੂੰ ਕਈ ਤਰੀਕੇ ਦੇ ਬੋਲ ਕਬੋਲ ਬੋਲ ਦਿੰਦੀਆਂ ਨੇ, ਉਹਨਾਂ ਨੂੰ ਗਾਲਾਂ ਕੱਢਦੀਆਂ ਨੇ, ਤੇਰੇ ਹੱਥ ਟੁੱਟੇ ਨੇ, ਤੇਰੇ ਪੈਰ ਟੁੱਟ ਜਾਣ। ਖਾਸ ਕਰਕੇ ਕੁੜੀਆਂ ਨੂੰ, ਬੱਚੀਆਂ ਨੂੰ ਅਸੀਂ ਗਾਲਾਂ ਕੱਢਦੇ ਹਾਂ ਮਾਤਾਵਾਂ, ਤੇਰੇ ਹੱਥ ਟੁੱਟ ਜਾਣ, ਤੇਰੇ ਪੈਰ ਟੁੱਟੇ ਨੇ, ਤੂੰ ਕੰਧ ਵਿੱਚ ਵੱਜ ਜਾ, ਸੜੇ ਹਾਣ। ਮਾਲਵੇ ਵਿੱਚ ਇੱਕ ਗਾਲ ਕੱਢੀ ਜਾਂਦੀ, ਸੜੇ ਹਾਣ। ਹੁਣ ਸੜੇ ਹਾਣ ਦਾ ਮਤਲਬ ਤੇ ਇਹ ਹੀ ਆ ਨਾ ਕਿ ਤੂੰ ਸੜ ਜਾ, ਸੜੇ ਹਾਣ। ਜਿਹੜੇ ਬੱਚੇ ਨੂੰ ਸਿਮਰਨ ਕਰਨ ਵਾਲੀ ਮਾਤਾ, ਭਜਨ ਕਰਨ ਵਾਲੀ ਮਾਤਾ ਇਹ ਗੱਲ ਕਹਿ ਰਹੀ ਹੈ ਕਿ ਤੂੰ ਸੜ ਜਾ, ਉਹ ਕਿੱਥੋਂ ਹਰਿਆ ਹੋਵੇਗਾ? ਉਹ ਸੁੱਕਿਆ ਹੀ ਰਹੇਗਾ। ਕਿਉਂਕਿ ਸਿਮਰਨ ਕਰਨ ਵਾਲੀ ਮਾਤਾ, ਜਿਹੜੇ ਲੋਕ ਸਿਮਰਨ ਕਰਦੇ ਨੇ, ਭਜਨ ਕਰਦੇ ਨੇ, gurbani ਪੜ੍ਹਦੇ ਨੇ, ਉਹਨਾਂ ਦੇ ਸ਼ਬਦ ਦੇ ਵਿੱਚ ਹੀ ਤਾਕਤ ਆ ਜਾਂਦੀ ਹੈ, ਉਹਨਾਂ ਦੇ ਬੋਲ ਦੇ ਵਿੱਚ ਹੀ ਤਾਕਤ ਹੁੰਦੀ ਹੈ। ਉਹ ਜਿਹੜਾ ਬੋਲ ਬੋਲਦੇ ਨੇ ਉਹ ਤਾਕਤ ਦੇ ਨਾਲ ਭਰਿਆ ਹੁੰਦਾ ਹੈ। ਤੇ ਜਦੋਂ ਸਿਮਰਨ ਕਰਨ ਵਾਲੀ ਮਾਤਾ, ਭਜਨ ਕਰਨ ਵਾਲੀ ਮਾਤਾ, gurbani ਪੜ੍ਹਨ ਵਾਲੀ ਮਾਤਾ ਆਪਣੇ ਬੱਚੇ ਨੂੰ ਇਸ ਤਰ੍ਹਾਂ ਦਾ ਬੋਲ ਬੋਲਦੀ ਹੈ, ਤੇਰੇ ਹੱਥ ਟੁੱਟ ਜਾਣ, ਤੇਰੇ ਪੈਰ ਟੁੱਟ ਜਾਣ, ਤੂੰ ਕੰਧ ਵਿੱਚ ਵੱਜ ਜਾ, ਹੋਰ ਕਈ ਤਰੀਕੇ ਦੀਆਂ ਅਸੀਂ ਗਾਲਾਂ ਕੱਢਦੇ ਹਾਂ, ਬੋਲ ਕਬੋਲ ਗੁੱਸੇ ਦੇ ਵਿੱਚ ਆ ਕੇ ਹੋ ਜਾਂਦਾ ਇਸ ਤਰ੍ਹਾਂ ਮਾਤਾਵਾਂ ਦੇ ਕੋਲ। ਕਿਉਂਕਿ ਬੱਚਿਆਂ ਨੂੰ ਨਫੇ ਨੁਕਸਾਨ ਦਾ ਨਹੀਂ ਪਤਾ ਹੁੰਦਾ, ਸਾਨੂੰ ਇਹ ਗੱਲ ਵਿਚਾਰਨੀ ਚਾਹੀਦੀ ਹੈ। ਇੱਕ ਤੇ ਅਸੀਂ ਬੱਚਿਆਂ ਦੇ ਉੱਤੇ ਗੁੱਸਾ ਕਰਕੇ ਗਾਲਾਂ ਕੱਢ ਕੇ ਮਾਤਾਵਾਂ ਆਪਣਾ ਸਿਮਰਨ ਆਪ ਹੀ ਖਰਾਬ ਕਰ ਰਹੀਆਂ ਨੇ। ਇਹ ਗੱਲ ਬਹੁਤ ਧਿਆਨ ਦੇਣ ਯੋਗ ਆ ਮਾਤਾਵਾਂ ਵਾਸਤੇ। ਅਸੀਂ ਆਪਣਾ ਸਿਮਰਨ ਆਪ ਹੀ ਖਰਾਬ ਕਰ ਰਹੇ ਹਾਂ, ਦੂਸਰਾ ਆਪਣੇ ਬੱਚਿਆਂ ਦਾ ਆਪ ਹੀ ਨੁਕਸਾਨ ਕਰ ਰਹੇ ਹਾਂ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਦਿਓ ਸਾਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਸਿਮਰਨ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ, gurbani ਪੜ੍ਹਦੀਆਂ ਨੇ, ਉਹਨਾਂ ਦੇ ਬੋਲ ਦੇ ਵਿੱਚ ਇਹ ਤਾਕਤ ਹੈ। ਤੇ ਜਦੋਂ ਵੀ ਬੋਲਣਾ ਹੈ, ਵੇਖਿਓ ਕਿਤੇ ਗੁੱਸੇ ਦੇ ਵਿੱਚ ਕੋਈ ਇਹੋ ਜਿਹਾ ਬੋਲ ਨਾ ਨਿਕਲ ਜਾਵੇ ਆਪਣੇ ਬੱਚੇ ਵਾਸਤੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਵਿੱਚ ਇੱਕ ਬਚਨ ਹੁੰਦਾ ਹੈ। ਇੱਕ ਮਾਤਾ ਜਿਹੜੀ ਸੀ ਉਹ ਜਪ ਪ੍ਰਯੋਗ ਦੇ ਵਿੱਚ ਗਈ ਤੇ ਜਦੋਂ ਘਰ ਗਈ ਤੇ ਮਹੀਨਾ ਉਹਨੇ ਜਪ ਪ੍ਰਯੋਗ ਕੀਤਾ। ਘਰ ਜਦੋਂ ਗਈ ਤੇ ਉਹਦੇ ਪੁੱਤਰ ਨੇ ਕੁਝ ਬੋਲ ਕਬੋਲ ਬੋਲੇ ਤੇ ਮਾਤਾ ਦੇ ਕੋਲੋਂ ਮਾਤਾ ਦੇ ਮੂੰਹ ਦੇ ਵਿੱਚੋਂ ਇਹ ਬੋਲ ਨਿਕਲ ਗਿਆ, ਤੂੰ ਕਿਉਂ ਆਫਰਿਆ ਫਿਰਦਾ? ਤੇ ਸੱਚਮੁੱਚ ਹੀ ਉਹ ਪੁੱਤਰ ਜਿਹੜਾ ਸੀ ਉਹਨੂੰ ਅਫਾਰਾ ਹੋ ਗਿਆ। ਸੋ ਮਾਤਾਵਾਂ ਜਿਹੜੀਆਂ ਨੇ ਬੋਲ ਕਰਨ ਲੱਗਿਆਂ, ਬੋਲਣ ਲੱਗਿਆਂ ਇਹ ਬਹੁਤ ਧਿਆਨ ਦੇਣ ਕਿ ਕਿਤੇ ਅਸੀਂ ਆਪਣੇ ਬੱਚਿਆਂ ਦਾ ਹੀ ਨਾ ਨੁਕਸਾਨ ਕਰ ਦਈਏ। ਇਹਨਾਂ ਗੱਲਾਂ ਦਾ ਸਾਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਮਾਈਆਂ ਧਿਆਨ ਦੇਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵੀ ਸ਼ੇਅਰ ਕਰ ਦਿਓ, ਇਹ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚੇ, ਮਾਤਾਵਾਂ ਤੱਕ, ਭੈਣਾਂ ਤੱਕ ਪਹੁੰਚੇ। ਧੰਨਵਾਦ, ਸਤਿ ਸ੍ਰੀ ਅਕਾਲ।